ਮਰ ਗਿਆ, ਹਾਏ ਰੱਬਾ।
Mukh Mantri ਜੋ ਕੁਝ ਸਮਾਂ ਪਹਿਲਾਂ social media ਤੇ ਬਹੁਤ ਹੀ ਜ਼ਿਆਦਾ ਫੇਮਸ ਸੀ, ਚਾਰੇ ਪਾਸੇ ਉਦੋਂ Mukh Mantri Mukh Mantri ਹੁੰਦਾ ਸੀ। Mukh Mantri ਨੇ ਬਹੁਤ ਸਾਰੇ ਗਾਣੇ ਉਦੋਂ ਰਿਲੀਜ਼ ਕੀਤੇ ਤੇ ਬਹੁਤ ਸਾਰੇ ਲੋਕਾਂ ਨੇ ਇਸ ਦਾ ਫਾਇਦਾ ਵੀ ਚੱਕਿਆ। ਯਾਰ ਉਹ ਕਹਿੰਦੇ ਆ ਸਦਾ ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ, ਪਤਾ ਨਹੀਂ ਦਿਨ ਕਦੋਂ ਚੰਗੇ ਆ ਜਾਣ ਤੇ ਕਦੋਂ ਮਾੜੇ ਆ ਜਾਣ। ਖਾਸ ਕਰਕੇ ਜੋ social media ਤੇ ਫੇਮਸ ਹੁੰਦਾ ਹੈ ਨਾ, ਉਹਦਾ ਤਾਂ ਬਿਲਕੁਲ ਹੀ ਪਤਾ ਨਹੀਂ ਲੱਗਦਾ ਵੀ ਕਦੋਂ ਉੱਪਰ ਤੇ ਕਦੋਂ ਥੱਲੇ ਹੋਵੇ। ਸੋ Mukh Mantri ਦੇ ਬਹੁਤ ਮਾੜੇ ਹਾਲਾਤ ਹੋ ਗਏ ਨੇ। ਪਿੱਛੇ ਜੇ ਖਬਰ ਆਈ ਸੀ ਕਿ Mukh Mantri ਪਿੰਡ ਵਾਲਿਆਂ ਨਾਲ ਪੰਗੇ ਲੈਂਦਾ ਏ, ਉਹਨਾਂ ਨਾਲ ਲੜਦਾ ਏ। ਸੋ ਹੁਣ Mukh Mantri ਦੇ ਇੰਨੇ ਮਾੜੇ ਹਾਲਾਤ ਹੋ ਗਏ ਸੀ ਕਿ ਘਰ ਵਾਲੇ ਉਸ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਸੀ। ਜੀ ਹਾਂ, ਘਰ ਵਾਲੇ ਮਜਬੂਰ ਹੋ ਗਏ ਸੀ ਉਸ ਨੂੰ ਸੰਗਲਾਂ ਨਾਲ ਬੰਨ੍ਹਣ ਨੂੰ, ਕਿਉਂਕਿ ਉਹ ਹਰ ਇੱਕ ਨਾਲ ਲੜਦਾ ਸੀ, ਘਰਦਿਆਂ ਨੂੰ ਵੀ ਮਾਰਦਾ ਕੁੱਟਦਾ, ਪਿੰਡ ਵਾਲਿਆਂ ਨਾਲ ਪੰਗੇ ਲੈਂਦਾ ਸੀ। ਸੋ ਜਦੋਂ ਇਹ ਗੱਲ ਫਿਰ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਪਤਾ ਲੱਗੀ ਤਾਂ ਭਾਈ ਮਿੰਟੂ ਜੀ ਹੁਣੇ, ਜੋ ਰੱਬੀ ਰੂਪ ਬੰਦੇ ਆ, ਉਹਨਾਂ ਨੇ Mukh Mantri ਹੁਣਾਂ ਨੂੰ ਮਨੁੱਖਤਾ ਦੀ ਸੇਵਾ ਦੇ ਘਰ ਬੁਲਾ ਲਿਆ ਏ।
ਰੱਸੀਆਂ ਨਾਲ ਬੰਨ੍ਹ ਕੇ ਮੰਜੇ ਤੇ ਪਾਈ ਬੈਠਾ ਸੀ। ਕਹਿੰਦਾ ਬਾਈ ਮੰਮੀ ਨੂੰ ਮਾਰਦਾ, ਡੈਡੀ ਨੂੰ ਮਾਰਦਾ, ਲੋਕਾਂ ਦੇ ਮਾਰਦਾ, ਲੋਕ ਇਹਦੇ ਮਾਰਦੇ ਆ, ਵੀ ਜਾਂ ਤਾਂ ਇਹ ਮਰ ਜੂ ਜਾਂ ਇਹ ਕਿਸੇ ਨੂੰ ਮਾਰ ਦੂਗਾ, ਵੀ ਬੇਨਤੀ ਆ ਕੋਈ ਹੱਲ ਕਰੋ।
ਯਾਰ ਤੁਸੀਂ Mukh Mantri ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤਾਂ ਜੋ ਇਹ ਜਲਦ ਤੋਂ ਜਲਦ ਠੀਕ ਹੋ ਜਾਵੇ, ਇਸ ਦੇ ਘਰ ਦੇ ਹਾਲਾਤ ਵਧੀਆ ਹੋ ਜਾਣ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕੋਈ ਹੋਰ ਵੀਰ ਭਰਾ Mukh Mantri ਹੁਣਾਂ ਦੀ ਹੈਲਪ ਕਰ ਸਕੇ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।